1 ਜੂਨ ਦੀ ਜਿਹੜੀ ਤਰੀਕ ਹੈ, ਸਾਰਿਆਂ ਨੂੰ ਜਿਹਦਾ ਬੇਸਬਰੀ ਨਾਲ ਇੰਤਜ਼ਾਰ ਸੀ, ਕਿਉਂਕਿ 1 ਜੂਨ ਨੂੰ ਵੋਟਾਂ ਜਿਹੜੀਆਂ ਪੈਣੀਆਂ ਨੇ। ਇੱਥੇ ਆ ਕੇ ਕੀ ਕੀ ਜਿਹੜੀਆਂ ਤੁਹਾਡੇ ਵੱਲੋਂ ਤਿਆਰੀਆਂ ਜਿਹੜੀਆਂ ਕਰ ਲਿੱਤੀਆਂ ਗਈਆਂ ਜੀ?
ਅਸੀਂ ਸਾਰੀ ਕਾਗਜ਼ੀ ਕਾਰਵਾਈ ਤੇ ਬੂਥ ਦੀ ਸਾਰੀ ਤਿਆਰੀ ਵਗੈਰਾ ਕਰ ਚੁੱਕੇ ਹਾਂ। ਮਤਲਬ ਸਾਨੂੰ ਸਾਰਾ ਅਰੇਂਜਮੈਂਟ ਉਹਨਾਂ ਨੇ ਕਰਕੇ ਦੇ ਦਿੱਤਾ ਸੀ ਟਾਈਮਲੀ ਤੇ ਅਸੀਂ ਬੂਥ ਹੁਣ ਤਿਆਰ ਤਕਰੀਬਨ ਸਾਡਾ ਹੋ ਚੁੱਕਿਆ।
ਕੀ ਨਾਮ ਹੈ ਸਰ ਤੁਹਾਡਾ?
Anurinder Singh sir, BLO booth number 92।
ਠੀਕ ਹੈ ਜੀ। ਅੱਜ ਇੱਥੇ ਇਸ ਸਕੂਲ ਦੇ ਵਿੱਚ ਕਿੰਨੇ ਬੂਥ ਹੈ ਜਿਹੜੇ ਹੈਗੇ ਆ ਜੀ?
ਸਰ, ਇਸ ਸਕੂਲ ਦੇ ਵਿੱਚ ਚਾਰ ਬੂਥ ਨੇ, 99 ਨੰਬਰ ਤੋਂ ਲੈ ਕੇ 92 ਨੰਬਰ ਤੱਕ, ਜਿਹਦੇ ਆ ਤੁਸੀਂ ਦੇਖ ਰਹੇ ਹੋ, ਅਸੀਂ ਚਾਰੇ BLO ਸਾਹਿਬ ਹੁਣੀ ਬੈਠੇ ਹੋਏ ਆ ਇੱਥੇ। ਪੋਲਿੰਗ ਪਾਰਟੀਆਂ ਆ ਗਈਆਂ ਨੇ ਤੇ ਅੰਦਰ ਤਿਆਰੀਆਂ ਚੱਲਦੀਆਂ ਨੇ। ਸਵੇਰੇ 7 ਵਜੇ ਤੋਂ VOTING ਸ਼ੁਰੂ ਹੋ ਜਾਏਗੀ ਜੀ ਤੇ ਸਾਡੀ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਅਸੀਂ ਵੋਟਰਸ ਨੂੰ ਅਪੀਲ ਕਰਦੇ ਹਾਂ ਕਿ ਉਹ 6:50 ਤੇ ਹੀ ਆ ਸਕਦੇ ਨੇ, ਕਿਉਂਕਿ ਅੱਜਕੱਲ੍ਹ ਗਰਮੀ ਦਾ ਵੀ ਮੌਸਮ ਆ। ਜਿੰਨਾ ਸਵੇਰੇ ਆ ਕੇ VOTING ਕਰ ਲੈਣਗੇ, ਉਨਾ ਉਹਨਾਂ ਲਈ ਵੀ ਵਧੀਆ ਹੈ ਜੀ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਹਰਵਿੰਦਰ ਸਿੰਘ ਢਿੱਲੋਂ। 1 ਜੂਨ ਦੀ ਜਿਹੜੀ ਤਰੀਕ ਹੈ, ਸਾਰਿਆਂ ਨੂੰ ਜਿਹਦਾ ਬੇਸਬਰੀ ਨਾਲ ਇੰਤਜ਼ਾਰ ਸੀ, ਕਿਉਂਕਿ 1 ਜੂਨ ਨੂੰ ਵੋਟਾਂ ਜਿਹੜੀਆਂ ਪੈਣੀਆਂ ਨੇ। ਤੇ ਇਸ ਟਾਈਮ ਅਸੀਂ ਖੜੇ ਹਾਂ ਜੀ ਜਵਾਹਰ ਨਗਰ ਸੀਨੀਅਰ ਸੈਕੰਡਰੀ ਸਕੂਲ, ਜੋ ਲੜਕਿਆਂ ਦਾ ਸਕੂਲ ਹੈ। ਉੱਥੇ ਇੰਤਜ਼ਾਮ ਕੀ ਕੀਤੇ ਗਏ ਨੇ, ਕਿਉਂਕਿ ਕੱਲ ਨੂੰ ਜਿਹੜੀ ਹੈ ਇੱਥੇ ਵੋਟਾਂ ਪੈਣੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਸਟਾਫ ਹੈ ਜਿਹੜਾ ਉਹ ਆਪੋ ਆਪਣੇ ਥਾਈਂ ਪਹੁੰਚ ਚੁੱਕੇ ਆ, ਟੀਮਾਂ ਪਹੁੰਚ ਚੁੱਕੀਆਂ ਨੇ, ਤਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Ludhiana Live ਤੇ। ਕੀ ਨਾਮ ਹੈ ਜੀ ਤੁਹਾਡਾ?
ਆਸ਼ਾ ਰਾਣੀ।
ਠੀਕ ਹੈ। ਅੱਛਾ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
RMS office ਤੋਂ।
ਅੱਛਾ ਜੀ, ਤੇ ਹੁਣ ਇੱਥੇ ਆ ਕੇ ਕੀ ਕੀ ਜਿਹੜੀਆਂ ਤੁਹਾਡੇ ਵੱਲੋਂ ਤਿਆਰੀਆਂ ਜਿਹੜੀਆਂ ਕਰ ਲਿੱਤੀਆਂ ਗਈਆਂ ਜੀ?
ਅਸੀਂ ਸਾਰੀ ਕਾਗਜ਼ੀ ਕਾਰਵਾਈ ਤੇ ਬੂਥ ਦੀ ਸਾਰੀ ਤਿਆਰੀ ਵਗੈਰਾ ਕਰ ਚੁੱਕੇ ਹਾਂ। ਮਤਲਬ ਸਾਨੂੰ ਸਾਰਾ ਅਰੇਂਜਮੈਂਟ ਉਹਨਾਂ ਨੇ ਕਰਕੇ ਦੇ ਦਿੱਤਾ ਸੀ ਟਾਈਮਲੀ ਤੇ ਅਸੀਂ ਬੂਥ ਹੁਣ ਤਿਆਰ ਤਕਰੀਬਨ ਸਾਡਾ ਹੋ ਚੁੱਕਿਆ।
ਠੀਕ ਹੈ।
ਹਾਂਜੀ।
ਤੇ ਜਿਹੜੇ ਵੋਟਰਸ ਆਣਗੇ ਵੋਟ ਪਾਉਣ ਦੇ ਲਈ, ਸਾਡੇ ਜਰੀਏ ਉਹਨਾਂ ਨੂੰ ਕੋਈ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਕੋਈ ਗੱਲ ਕਹਿਣੀ ਚਾਹੁੰਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ।
ਹਾਂਜੀ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਸ਼ਾਂਤਮਈ ਤਰੀਕੇ ਨਾਲ ਆਪਣੀ VOTING ਨਿਬੇੜਨ ਤੇ ਜਿਹਨੂੰ ਆਪਣਾ ਚੁਣਨਾ ਚਾਹੁੰਦੇ ਨੇ, ਉਹਨੂੰ ਆਪਣੀ ਵੋਟ ਆਪਣੇ ਹੱਕ ਨਾਲ ਪਾਉਣ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਔਰ ਇੱਧਰ ਤੁਸੀਂ ਦੇਖ ਸਕਦੇ ਹੋ EVM ਮਸ਼ੀਨਾਂ ਜਿਹੜੀਆਂ, ਇਸ ਦੇ ਉੱਪਰ ਜਿਹੜਾ ਕੈਂਡੀਡੇਟ ਦਾ ਨਾਮ ਹੋਵੇਗਾ ਔਰ ਉਸ ਪਾਰਟੀ ਦਾ ਜਿਹੜਾ ਚੋਣ ਨਿਸ਼ਾਨ ਹੋਵੇਗਾ। ਜਿਸ ਵੀ ਕੈਂਡੀਡੇਟ ਨੂੰ ਤੁਸੀਂ ਵੋਟ ਪਾਣੀ ਚਾਹੁੰਦੇ ਹੋ ਤਾਂ ਉਸ ਕੈਂਡੀਡੇਟ ਦੇ ਸਾਹਮਣੇ ਵਾਲਾ ਜਿਹੜਾ ਬਟਨ ਦੱਬ ਕੇ ਤੁਸੀਂ ਵੋਟ ਪਾਣੀ ਹੈਗੀ ਹੈ। ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਤਾਂ ਗਰਮੀ ਕਰਕੇ ਵੀ ਜਿਹੜੀ ਹੈ ਕਿਹਾ ਜਾ ਰਿਹਾ ਕਿ VOTING ਜਿਹੜੀ ਹੈ ਉਹ ਘਟਣੀ ਨਹੀਂ ਚਾਹੀਦੀ। ਸਰਕਾਰ ਵੱਲੋਂ ਪੂਰਾ ਇੰਤਜ਼ਾਮ ਕੀਤਾ ਜਾ ਰਿਹਾ ਹੈਗਾ। ਤੁਸੀਂ ਉੱਪਰ ਦੇਖ ਸਕਦੇ ਹੋ ਕਿ ਟੈਂਟ ਲਗਾ ਦਿੱਤੇ ਗਏ ਹੈਗੇ ਨੇ।
ਹਾਲਾਂਕਿ ਪੱਖੇ ਜਾਂ ਕੂਲਰਾਂ ਦਾ ਇੰਤਜ਼ਾਮ ਵੀ ਹੋਣਾ ਚਾਹੀਦਾ ਸੀ, ਜੋ ਕਿ ਇੱਥੇ ਦੇਖਣ ਨੂੰ ਨਹੀਂ ਮਿਲ ਰਿਹਾ ਹੈਗਾ। ਹੋ ਸਕਦਾ ਕਿ ਸ਼ਾਮ ਤੱਕ ਜਿਹੜਾ ਇਹ ਇੰਤਜ਼ਾਮ ਵੀ ਕਰ ਦਿੱਤਾ ਜਾਵੇ। ਪੀਣ ਵਾਲੇ ਪਾਣੀ ਦਾ ਜਿਹੜਾ ਪ੍ਰਬੰਧ ਬਿਲਕੁਲ ਕੀਤਾ ਗਿਆ ਹੈਗਾ। ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਦੇ ਲਈ ਜਿਹੜੀਆਂ ਪੁਲਿਸ ਦੀਆਂ ਜਿਹੜੀਆਂ ਟੁਕੜੀਆਂ ਨੇ, ਉਹ ਹਰੇਕ ਪੋਲਿੰਗ ਬੂਥ ਦੇ ਉੱਪਰ ਪਹੁੰਚ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ। ਔਰ ਦਿੱਤੀਆਂ ਗਈਆਂ ਹੈਗੀਆਂ ਨੇ ਭਾਰਤ ਚੋਣ ਕਮਿਸ਼ਨ ਸ਼ਨਾਖਤੀ ਦਸਤਾਵੇਜ਼, ਕੀ ਕੀ ਦਸਤਾਵੇਜ਼ ਚਾਹੀਦੇ ਨੇ ਤੁਹਾਨੂੰ ਆਪਣੀ ਵੋਟ ਪਾਉਣ ਦੇ ਲਈ, ਕਿਸ ਤਰ੍ਹਾਂ ਤੁਸੀਂ ਆਪਣੀ ਵੋਟ ਪਾ ਸਕਦੇ ਹੋ, ਉਹ ਸਾਰਾ ਕੁਝ ਦੱਸਿਆ ਗਿਆ ਹੈਗਾ ਇੱਥੇ। ਵੋਟ ਕਿਵੇਂ ਪਾਣੀ ਹੈ, ਉਹ ਦੱਸਿਆ ਗਿਆ ਹੈਗਾ ਇੱਥੇ। ਔਰ ਕੁਝ ਗੱਲਾਂ ਉਹਨਾਂ ਨੇ ਕਿਹਾ ਕਿ ਕੀ ਕਰਨਾ ਹੈ, ਤੁਸੀਂ ਆ ਕੇ ਕਤਾਰ ਵਿੱਚ ਰਹੋ ਤੇ ਆਪਣੀ ਵਾਰੀ ਦੀ ਉਡੀਕ ਕਰੋ ਪੋਲਿੰਗ ਸਟੇਸ਼ਨ 'ਚ ਤੇ ਉਸ ਦੇ ਨਜ਼ਦੀਕ ਸ਼ਾਂਤੀ ਬਣਾਈ ਰੱਖੋ। ਭਾਰਤ ਚੋਣ ਕਮਿਸ਼ਨ ਵੱਲੋਂ ਜਾਰੀ ਫੋਟੋ ਸ਼ਨਾਖਤੀ ਕਾਰਡ ਦਿਖਾਓ, ਸਾਰਾ ਕੁਝ ਦੱਸਿਆ ਗਿਆ ਹੈਗਾ। ਕੀ ਨਹੀਂ ਕਰਨਾ? ਵੋਟ ਪਾਉਣ ਲਈ ਪੈਸੇ ਰਿਸ਼ਵਤ ਨਾ ਲਓ, ਇਹ ਅਪਰਾਧ ਹੈ। ਦੂਸਰੇ ਦੇ ਝਾਂਸੇ 'ਚ ਆ ਕੇ ਵੋਟ ਨਾ ਦਵੋ, ਇਹ ਅਪਰਾਧ ਹੈ। ਸੋ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਵੋਟਰ ਨੂੰ ਜਾਗਰੂਕ ਕਰਨ ਦੇ ਲਈ ਔਰ ਨਾਲ ਹੀ ਟੋਲ ਫ੍ਰੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ 1950। ਤਾਂ ਇਸ ਦੇ ਉੱਪਰ ਵੀ ਤੁਸੀਂ ਕੋਈ ਵੀ ਅਗਰ ਸਮੱਸਿਆ ਹੈ ਤਾਂ ਤੁਸੀਂ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਔਰ ਨਾਲ ਹੀ ਜਿੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਉੱਥੇ ਹੀ ਜਿਸ ਤਰ੍ਹਾਂ ਮਹਿਲਾਵਾਂ ਲਈ ਖਾਸ ਕਰਕੇ ਜਿਹੜਾ ਵਾਸ਼ਰੂਮ ਦਾ ਵੀ ਪ੍ਰਬੰਧ ਪੂਰੇ ਤਰੀਕੇ ਦੇ ਨਾਲ ਕੀਤਾ ਗਿਆ ਹੈਗਾ ਇੱਥੇ। ਤਾਂ ਜਿਹੜੇ ਇੱਥੇ ਸਟਾਫ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਜੀ। ਸਰ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਸਰ ਤੁਹਾਡਾ?
Anurinder Singh sir, BLO booth number 92।
ਠੀਕ ਹੈ ਜੀ। ਅੱਜ ਇੱਥੇ ਇਸ ਸਕੂਲ ਦੇ ਵਿੱਚ ਕਿੰਨੇ ਬੂਥ ਹੈ ਜਿਹੜੇ ਲਗਾਏ ਗਏ ਆ ਜੀ?
ਸਰ, ਇਸ ਸਕੂਲ ਦੇ ਵਿੱਚ ਚਾਰ ਬੂਥ ਨੇ, 99 ਨੰਬਰ ਤੋਂ ਲੈ ਕੇ 92 ਨੰਬਰ ਤੱਕ, ਜਿਹਦੇ ਆ ਤੁਸੀਂ ਦੇਖ ਰਹੇ ਹੋ, ਅਸੀਂ ਚਾਰੇ BLO ਸਾਹਿਬ ਹੁਣੀ ਬੈਠੇ ਹੋਏ ਆ ਇੱਥੇ। ਪੋਲਿੰਗ ਪਾਰਟੀਆਂ ਆ ਗਈਆਂ ਨੇ ਤੇ ਅੰਦਰ ਤਿਆਰੀਆਂ ਚੱਲਦੀਆਂ ਨੇ, ਤੁਸੀਂ ਦੇਖ ਹੀ ਲਈਆਂ ਹੋਣਗੀਆਂ ਜੀ।
ਬਿਲਕੁਲ ਜੀ, ਠੀਕ ਹੈ। ਤੇ ਸਰ, ਵੋਟਰਸ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਸਰ, ਅਸੀਂ ਵੋਟਰਸ ਨੂੰ ਇਹੀ ਅਪੀਲ ਕਰਾਂਗੇ ਕਿ ਤੁਸੀਂ ਵੱਧ ਚੜ੍ਹ ਕੇ ਵੋਟ ਦੇ ਵਿੱਚ ਹਿੱਸਾ ਪਾਓ, ਕਿਉਂਕਿ ਇਹ ਤੁਹਾਡੇ ਲਈ ਇੱਕ ਸੁਨਹਿਰੀ ਮੌਕਾ ਹੁੰਦਾ ਹੈ। ਤੁਸੀਂ ਆਪ ਦਾ ਭਵਿੱਖ ਆਪ ਚੁਣ ਸਕਦੇ ਹੋ ਤੇ ਸਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਬਈ ਆ ਕੇ ਵੱਧ ਚੜ੍ਹ ਕੇ ਵੋਟਾਂ ਪਾਉਣ, ਤਾਂ ਕਿ ਉਹ ਆਪ ਦਾ ਭਵਿੱਖ ਆਪਣੇ ਹੱਥ ਵਿੱਚ ਲੈ ਕੇ ਇੱਕ ਵਧੀਆ ਸੁਨਹਿਰਾ ਦੇਸ਼ ਬਣਾ ਸਕਣ।
ਠੀਕ ਹੈ ਜੀ। ਸਵੇਰੇ ਕਿੰਨੇ ਵਜੇ ਤੋਂ ਜਿਹੜੀ VOTING ਸ਼ੁਰੂ ਹੋ ਜਾਏਗੀ ਜੀ?
ਸਵੇਰੇ 7 ਵਜੇ ਤੋਂ VOTING ਸ਼ੁਰੂ ਹੋ ਜਾਏਗੀ ਜੀ ਤੇ ਸਾਡੀ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਅਸੀਂ ਵੋਟਰਸ ਨੂੰ ਅਪੀਲ ਕਰਦੇ ਹਾਂ ਕਿ ਉਹ 6:50 ਤੇ ਹੀ ਆ ਸਕਦੇ ਨੇ, ਕਿਉਂਕਿ ਅੱਜਕੱਲ੍ਹ ਗਰਮੀ ਦਾ ਵੀ ਮੌਸਮ ਆ। ਜਿੰਨਾ ਸਵੇਰੇ ਆ ਕੇ VOTING ਕਰ ਲੈਣਗੇ, ਉਨਾ ਉਹਨਾਂ ਲਈ ਵੀ ਵਧੀਆ ਹੈ ਜੀ।
ਠੀਕ ਹੈ ਜੀ। ਸਵੇਰੇ 7 ਵਜੇ ਤੋਂ ਸ਼ੁਰੂ ਹੋਏਗੀ ਔਰ ਸ਼ਾਮੀ ਕਿੰਨੇ ਵਜੇ ਤੱਕ?
5 6 ਵਜੇ ਤੱਕ ਚੱਲੇਗੀ ਜੀ, 7 ਵਜੇ ਤੋਂ ਲੈ ਕੇ 6 ਵਜੇ ਤੱਕ। 6 ਵਜੇ ਤੱਕ ਸਾਡਾ ਗੇਟ ਖੁੱਲ੍ਹਾ ਵਾ। 6 ਵਜੇ ਤੱਕ ਜਿੰਨੇ ਵੀ ਵੋਟਰਸ ਨੇ ਉਹ ਅੰਦਰ ਆ ਜਾਣਗੇ। ਅਸੀਂ ਸਭ ਦੀ VOTING ਪਵਾਵਾਂਗੇ, ਚਾਹੇ ਸਾਨੂੰ ਅੱਗੇ ਜਿੰਨਾ ਵੀ ਸਮਾਂ ਲੱਗ ਜੇ, ਅਸੀਂ ਵੋਟ ਪਵਾ ਕੇ ਹੀ ਜਾਵਾਂਗੇ।
ਤੇ ਉਸ ਤੋਂ ਬਾਅਦ ਜਿਹੜੀ ਇਹ ਗਿਣਤੀ ਹੋਏਗੀ ਔਰ 4 ਜੂਨ ਨੂੰ ਜਿਹੜਾ ਰਿਜ਼ਲਟ ਆਏਗਾ?
ਜਿਹੜਾ ਰਿਜ਼ਲਟ ਆ ਸਰ, ਉਹ 4 ਜੂਨ ਨੂੰ ਆਏਗਾ। ਕੱਲ ਪੋਲਿੰਗ ਪਾਰਟੀਆਂ ਵੋਟਾਂ ਪਵਾ ਕੇ ਉਹ ਚਲੇ ਜਾਣਗੀਆਂ, EVM strong room ਪਹੁੰਚ ਜਾਣਗੀਆਂ। ਉਸ ਤੋਂ ਬਾਅਦ 4 ਜੂਨ ਨੂੰ ਇਹਦੀ ਕਾਊਂਟਿੰਗ ਹੋਏਗੀ ਤੇ ਰਿਜ਼ਲਟ ਆਏਗਾ ਜੀ ਅੱਗੇ।
ਫੋਰਸ ਦੀ ਗੱਲ ਕੀਤੀ ਜਾਵੇ ਤਾਂ ਦੇਖਿਆ ਜਾ ਰਿਹਾ ਕਿ ਬਾਹਰਲੇ ਜਿਹੜੇ ਸਟੇਟਸ ਦੀ ਵੀ ਫੋਰਸ ਜਿਹੜੀ ਮੰਗਾਈ ਗਈ ਹੈਗੀ ਆ, ਤਾਂ ਕਿੱਥੋਂ ਕਿੱਥੋਂ ਦੀ ਫੋਰਸ ਜਿਹੜੀ ਆਈ ਹੈਗੀ ਹੈ, ਉਹ ਦੱਸ ਸਕਦੇ ਹੋ?
ਸਰ, ਇੱਥੇ ਮੋਸਟਲੀ ਗੁਜਰਾਤ ਪੁਲਿਸ ਆਈ ਹੋਈ ਆ, ਕਿਉਂਕਿ ਤੁਹਾਨੂੰ ਪਤਾ ਇੱਕ ਫੇਸ ਦੇ ਵਿੱਚ ਪੂਰੇ ਪੰਜਾਬ 'ਚ ਚੋਣਾਂ ਹੋ ਰਹੀਆਂ ਨੇ ਤੇ ਇਸ ਕਰਕੇ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਸਟੇਟਾਂ ਦੀਆਂ ਫੋਰਸਾਂ ਆਈਆਂ ਨੇ, ਪਰ ਇਸ ਸਟੇਸ਼ਨ ਦੇ ਵਿੱਚ ਜ਼ਿਆਦਾਤਰ ਜਿਹੜੀ ਫੋਰਸ ਆ ਉਹ ਗੁਜਰਾਤ ਪੁਲਿਸ ਦੀ ਹੈ ਜੀ। ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਜਵਾਹਰ ਨਗਰ ਕੈਂਪ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਜੋ ਲੜਕਿਆਂ ਦਾ ਸਕੂਲ ਹੈ, ਚਾਰ ਬੂਥ ਜਿਹੜੇ ਉੱਥੇ ਲਗਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਤਮਾਮ ਜਿਹੜੇ ਇੱਥੇ ਇੰਤਜ਼ਾਮ ਨੇ ਕੀਤੇ ਗਏ ਹੈਗੇ ਨੇ ਵੋਟਰਾਂ ਦੀ ਸਹੂਲਤ ਦੇ ਲਈ। ਔਰ ਸਮੇਂ-ਸਮੇਂ ਤੇ ਅਸੀਂ ਹੋਰ ਵੀ ਅਪਡੇਟ ਹੈ ਜਿਹੜਾ ਤੁਹਾਨੂੰ ਅਸੀਂ ਦਿੰਦੇ ਰਵਾਂਗੇ ਨਾਲੋਂ ਨਾਲ। ਸੋ Ludhiana Live ਦੇ ਨਾਲ ਤੁਸੀਂ ਬਣੇ ਰਹੋ, ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਟਿੰਕਾ ਜੱਟ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana Live.